ਡਰੇਨੇਜ ਵਿਭਾਗ ਦੇ ਇੱਕ ਅਧਿਕਾਰੀ ਦੇ ਸਟਿੰਗ ਨੇ ਇਮਾਨਦਾਰ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਕਿਉਂਕਿ ਇਸ ਸਟਿੰਗ ਦੇ ਵਿੱਚ ਡਰੇਨੇਜ ਵਿਭਾਗ ਦਾ ਇੱਕ ਵੱਡਾ ਅਧਿਕਾਰੀ ਖੁਦ ਮੰਨ ਰਿਹਾ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਦੋ ਡਰੇਨਾਂ ਦਾ ਸਫਾਈ ਦਾ ਠੇਕਾ ਚਾਲੀ ਲੱਖ ਚ ਹੋਣ ਦੇ ਬਾਵਜੂਦ ਇਹਨਾਂ ਡਰੇਨਾਂ ਦੀ ਸਫਾਈ ਨਹੀਂ ਹੋਈ, ਸਿਰਫ ਔਰ ਸਿਰਫ ਖਾਨਾ ਪੂਰਤੀ ਹੋਈ ਹੈ। ਇਲਾਕਾ ਵੀ ਕਿਹੜਾਗਾ? ਜਲ ਸਰੋਤ ਮੰਤਰੀ ਦਾ ਵਰਿੰਦਰ ਗੋਇਲ ਜੀ ਦਾ ਹਲਕਾ ਲਹਿਰਾ, ਜਿੱਥੇ ਲਹਿਰੇ ਹਲਕੇ ਦੇ ਦੋ ਡਰੇਨਾਂ ਦੀ ਸਫਾਈ ਦਾ ਠੇਕਾ ਸਰਕਾਰ ਵੱਲੋਂ ਤਿੰਨ ਜੁਲਾਈ ਨੂੰ ਦੇ ਦਿੱਤਾ ਗਿਆ ਸੀ, ਲੇਕਿਨ ਅਜੇ ਤੱਕ ਇਹਨਾਂ ਡਰੇਨਾਂ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਕਿਸਾਨਾਂ ਦੀ ਜ਼ਮੀਨਾਂ ਦਾ ਜਾਂ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ। ਜੇਕਰ ਸਫਾਈ ਨਹੀਂ ਹੋਈ ਤਾਂ ਫਿਰ ਉਹ ਚਾਲੀ ਲੱਖ ਰੁਪਇਆ ਗਿਆ ਕਿੱਥੇ, ਕਿਸ ਦੇ ਕੋਲੇ ਪਹੁੰਚਿਆ ਉਹ ਚਾਲੀ ਲੱਖ ਰੁਪਇਆ? ਇਸ ਸਟਿੰਗ ਦੇ ਵਿੱਚ ਖੁਦ ਇਹ ਵੱਡਾ ਅਧਿਕਾਰੀ ਮੰਨ ਰਿਹਾ ਵੀ ਭਾਈ ਡਰੇਨਾਂ ਦੀ ਸਫਾਈ ਹੈ ਜਿਹੜੀ ਪੂਰੀ ਤੌਰ ਤੇ ਨਹੀਂ ਹੋਈ। ਸਟਿੰਗ ਦੇ ਵਿੱਚ ਇਸ ਅਫਸਰ ਦੇ ਵੱਲੋਂ ਹੋਰ ਕੀ ਕੁਝ ਮੰਨਿਆ ਗਿਆ, ਤੁਸੀਂ ਖੁਦ ਹੀ ਉਹ ਵੀਡੀਓ ਦੇਖ ਲਓ।
ਇਹ ਦੇਖ ਲਓ, ਇਹ ਨਿਕਲੀ ਹੋਈ ਕਹਿ ਸਕਦੇ ਹੋ ਤੁਸੀਂ?
ਨਹੀਂ, ਇਹ ਨਿਕਲੀ ਹੋਣੀ ਕਹਿ ਸਕਦੇ ਜਮਾ ਨਹੀਂ ਕਹਿ ਨਿਕਲੀ ਹੋਈ, ਬਿਲਕੁਲ ਨਹੀਂ ਕਹਿ ਨਿਕਲੀ ਹੋਈ।
ਹੈ, ਇਹਨੂੰ ਨਿਕਲੀ ਹੋਈ ਕਹਿ ਸਕਦੇ ਹਾਂ?
ਇਹ ਤਾਂ
ਇਹ ਇਹ ਘੱਟੋ ਘੱਟ ਜਿਹੜੀ ਇਹ ਇਹ ਪੰਜ ਛੇ ਕਿਲੋਮੀਟਰ ਹੋ ਗਈ ਇਹ ਲਹਿਰਾ ਲਿੰਕ, ਇਹ ਹੋ ਗਈ, ਠੀਕ ਹੈ ਜੀ।
ਪੰਜ ਛੇ ਕਿਲੋਮੀਟਰ ਹੋ ਗਈ ਇਹ। ਅੱਛਾ ਠੀਕ ਹੈ ਜੀ,
ਤੇ ਇਹ ਇਹ ਵੀ ਪੰਜ ਛੇ ਕਿਲੋਮੀਟਰ ਚ ਹੀ ਆ ਗਈ।
ਠੀਕ ਹੈ ਜੀ।
ਇਹ ਇਹ ਆ ਗਈ ਜਿਹੜੀ ਆਲਮਪੁਰ ਹੈ।
ਇਹ ਵੀ ਨਿਕਲੀ ਹੋਈ ਨਹੀਂ ਹੈ ਜੀ, ਇਹ ਵੀ ਨਿਕਲੀ ਹੋਈ ਨਹੀਂ ਕਹਿ ਸਕਦੇ ਆਪਾਂ।
ਦੇਖੋ ਤੁਸੀਂ ਕੀ, ਮੈਂ ਮੈਂ ਨਹੀਂ ਕਹਿੰਦਾ, ਚਲੋ ਮੈਂ ਇਹਨੂੰ ਆਪਾਂ ਕਹਿ ਦਈਏ, ਇਹਨੂੰ ਕਹਿ ਸਕਦੇ ਹਾਂ, ਹਾਂ, ਪਰ ਇਹ ਚ ਸਫਾਈ ਨਹੀਂ ਹੋਈ ਇਹ, ਠੀਕ ਹੈ ਜੀ।
ਹੂੰ ਹੂੰ ਨਿਕਲ ਸਕਦੀ ਹੈ, ਨਿਕਲੀ ਹੋਈ ਕਹਿ ਸਕਦੇ, ਚਲੋ ਕਹਿ ਸਕਦੇ ਹਾਂ। ਹਾਂ ਸਫਾਈ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਮੈਂ ਮੰਨਦਾ ਜੀ।
ਜੇ ਤੁਸੀਂ ਇਹ ਗੱਲ ਮੰਨਦੇ ਹੋ ਫੇਰ ਮੈਂ ਕਹਿੰਦਾ ਲਹਿਰਾ ਲਿੰਕ ਹੈ ਜਿਹੜੀ ਜ਼ੀਰੋ ਹੈ ਜੀ।
ਹਾਂਜੀ ਹਾਂਜੀ
ਮੈਂ ਵੀਹ ਪਰਸੈਂਟ ਕਹਿ ਰਿਹਾ ਸੀ, ਜੇ ਤੁਸੀਂ ਇਹਨੂੰ ਕਹਿੰਦੇ ਹੋ ਨਾ, ਨਹੀਂ ਨਹੀਂ, ਤੁਸੀਂ ਮੈਂ ਕੀ ਕਹਿਣਾ, ਜੇ ਤੁਸੀਂ ਇਹਨੂੰ ਕਹਿੰਦੇ ਵੀ ਨਿਕਲੀ ਨਹੀਂ, ਲਹਿਰਾ ਲਿੰਕ ਜ਼ੀਰੋ ਹੈ ਜੀ।
ਹਾਂਜੀ ਹਾਂਜੀ। ਨਹੀਂ ਪਰ ਮਸ਼ੀਨ ਤਾਂ ਚੱਲੀ ਲੈ ਲਿੰਕ ਤੇ ਜੀ। ਹਾਂ ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਦਿਖਾ ਮੈਂ ਦਿਖਾ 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 ਮੈਂ ਦਿਖਾ ਦੂੰ।
ਹਾਂ,
ਠੀਕ ਹੈ ਜੀ। ਅੱਛਾ ਜੀ,
ਇਹ ਆ ਬੱਗੀ ਆ ਦੇਖ, ਇਹ ਆਲੀ ਸ਼ੇਰ ਤੋਂ ਅੱਗੇ ਆ ਗਈ,
ਚਲੋ ਇਹ ਤਾਂ ਠੀਕ ਹੈ। ਇਹ ਤਾਂ ਪਤਾ ਬੁੱਟੇ ਦੁਆਰ ਇੰਨੀ ਕੁ ਤਾਂ ਬੁੱਟੇ ਆਪਾਂ ਕਹਿ ਦਿੰਦੇ। ਇਹ ਤੁਹਾਡੀ ਜੀ ਇਹ ਸੁੱਕੀ।
ਆ ਸੁੱਕੀ ਹੈ, ਇਹ ਸੁੱਕੀ ਹੈ।
ਅੱਛਾ ਚਲੋ ਸੁੱਕੀ ਤਾਂ ਮੈਂ ਕਹਿ ਦਾਂ ਸਫਾਈ ਦੁਆਰ ਤੋਂ ਗਿਆ ਤਾਂ ਕੋਈ ਗੱਲ ਨਹੀਂ।
ਕਿਵੇਂ?
ਚਲੋ ਸੁੱਕ ਸੁੱਕੀ ਤਾਂ ਕਹਿ ਦਾਂ, ਦਿਖਾਣਾ ਦਿਖਾਣਾ ਦਿਖਾਣਾ।
ਕਿਹੜਾ ਆ ਜਿਹੜਾ ਬੂਟੀ ਵਾਲਾ ਸ਼੍ਰੀਮਾਨ ਜੀ, ਜਿਹੜੀ ਇਹ ਕਾਂਗਰਸੀ ਘਾਹ ਹੈ, ਇਹ ਬੂਟੀ ਵਾਲਾ, ਇਹ ਘੱਟੋ ਘੱਟ ਪੰਜ ਛੇ ਤਿੰਨ ਮਹੀਨੇ ਬਾਅਦ ਬੂਟੇ ਤੇ ਆ ਫੁੱਲ ਆਉਂਦੇ ਹੈਗੇ
ਹੂੰ ਚਲੋ ਹਾਂ ਇਹ ਕਿ ਹਾਂ ਚਲੋ ਇਹ ਬਣ ਗਏ ਫੁੱਲ ਫੁੱਲ ਆਏ ਹੋਏ ਹੈ, ਪਰ ਦੇਖੋ ਸੁੱਕੀ ਹੋਈ ਤਾਂ ਮੈਂ ਕਹਿ ਗਿੱਲੀ ਹੋਈ ਤਾਂ ਮੰਨ ਸਕਦਾ ਕਿ ਨਹੀਂ ਸਫਾਈ ਹੋਈ।
ਹੈ। ਨਹੀਂ ਨਹੀਂ, ਆ ਦੇ ਆ ਦੇ ਆ ਦੇ, ਇਹਦੇ ਮੈਂ ਤੁਹਾਨੂੰ ਕੀ ਗੱਲ ਲਹਿਰਾ ਲਿੰਕ ਤੇ ਮੈਂ ਤੁਹਾਨੂੰ ਇਹ ਕਹਿਣਾ, ਜਿਹੜੀ ਮੈਂ ਤੁਹਾਨੂੰ ਕਿਹਾ ਵੀ ਆਲਮਪੁਰ ਤੋਂ ਲੈ ਕੇ ਤੁਸੀਂ ਪਿੱਛੇ ਘੋੜੇ ਨਾਲ ਕੌਰੀਆਂ ਤੋਂ ਕਿੱਥੋਂ ਸ਼ੁਰੂ ਹੁੰਦੀ ਹੈ,
ਇਹ ਤਾਂ ਚਲੋ ਮਾੜੀ ਮਾੜੀ ਹੈ ਜੀ, ਇਹ ਤਾਂ ਚਲੋ ਨਹੀਂ। ਚਲੋ ਮੈਂ ਤੁਹਾਡੀ ਗੱਲ ਸਮਝ ਗਿਆ, ਮੈਂ ਦੇਖ ਲਿਆ ਵੀਡੀਓ। ਠੀਕ ਹੈ ਜੀ। ਇਹ ਕਾਪੀ ਕੱਢ ਪਹਿਲਾਂ ਲਿਖਾਂ ਮੈਂ ਆਲਮਪੁਰ ਪਿੰਡ ਲਿਖਾਂ, ਕਿੱਥੇ ਕਿਹੜੇ ਪਿੰਡ ਤੁਸੀਂ ਕਹਿੰਦੇ ਹੋ ਲਿਖੀਏ ਪਹਿਲਾਂ।
ਤੁਸੀਂ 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 ਉੱਥੇ ਜਾ ਕੇ ਚੈੱਕ, ਕੰਮ ਤਾਂ ਕਿਹੜਾ ਜੀ, ਹੁਣ ਤਾਂ ਕੰਮ ਤਾਂ ਹੁਣ ਹੁਣ ਥੋੜੀ ਹੋਊਗਾ, ਹੁਣ ਤਾਂ ਪੱਚੀ ਪੱਚੀ ਅਗਸਤ ਹੋ ਗਈ।
ਤੇ ਦੇਖੋ ਕੰਮ ਤਾਂ ਆਪਾਂ ਨੇ ਕਰਾਉਣਾ ਹੀ ਹੈ, ਜੇ ਨਹੀਂ ਹੋਇਆ ਤਾਂ ਨਹੀਂ ਹੋਏਗਾ ਜੀ। ਸੌ ਪਰਸੈਂਟ ਹੋਊਗਾ ਕੰਮ, ਸੌ ਪਰਸੈਂਟ ਕੰਮ ਹੋਊਗਾ, ਜਿਹੜਾ ਨਹੀਂ ਹੋਇਆ ਤਾਂ ਸੌ ਪਰਸੈਂਟ ਹੋਊਗਾ।
ਨਾ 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 ਸ਼੍ਰੀਮਾਨ ਜੀ, ਤਿੰਨ ਜੁਲਾਈ ਦੇ ਠੇਕੇ ਹੋਏ ਐ।
ਮੈਂ ਇਹ ਤਾਂ ਭੁੱਲ, ਇਹ ਤਾਂ ਗੱਲ ਭੁੱਲ ਜਾਓ ਤੁਸੀਂ, ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਂ ਉਹ ਗੱਲ ਤਾਂ ਮੈਂ ਕਰਦਾ ਹੀ ਤੁਹਾਡੇ ਨਾਲ ਜੀ, ਮੈਂ ਤੁਹਾਡੇ ਨਾਲ ਤਾਂ ਦੂਜੀ ਗੱਲ ਕਰਦਾ ਸਿੱਧੀ ਕਿ ਵੀ ਇਹ ਤਾਂ ਕੰਮ ਆਪਣੇ ਕਰਾਉਣਾ ਹੀ ਹੈ, ਜੇ ਨਹੀਂ ਹੋਇਆ ਤਾਂ।
ਹਾਂ ਹਾਂ ਹਾਂ, ਇੱਕ
ਆਲਮਪੁਰ, ਆਲਮਪੁਰ ਤੋਂ ਕਹਿੰਦੇ ਹੋ?
ਆਲਮਪੁਰ ਤੋਂ ਪਿੱਛੇ ਜਿੰਨੀ ਹੈ ਜਿਹੜੀ ਲਹਿਰਾ ਲਿੰਕ, ਮੈਂ ਕਹਿੰਦਾ ਜੀ, ਮੈਂ ਕਹਿੰਦਾ ਜ਼ੀਰੋ ਹੈ ਲਹਿਰਾ ਲਿੰਕ।
ਆਲਮਪੁਰ ਤੋਂ ਉਹ ਤਾਂ ਜੀ ਜੇ ਹੁਣ ਮਸ਼ੀਨ ਲੱਗੀ ਹੈ ਮੈਂ ਕਹੂੰਗਾ ਹੀ ਪੰਦਰਾਂ ਦਿਨ ਸਫਾਈ।
ਹੂੰ
ਦੇਖੋ ਤੁਹਾਨੂੰ ਪਤਾ ਹੈ, ਮੈਨੂੰ ਕਹਿਣਾ ਹੀ ਪੈਂਦਾ, ਉਹ ਤਾਂ ਹੁੰਦੀ ਤਾਂ ਮਹੀਨੇ ਤੱਕ ਹੈ।
ਹੂੰ ਹੂੰ ਨਹੀਂ, ਹੁਣ ਤੁਸੀਂ ਲਹਿਰਾ ਲਿੰਕ ਨੂੰ ਹੈ, ਇਹ ਲਹਿਰਾ ਲਿੰਕ ਆ, ਲੈ ਕੇ ਜਿਹੜਾ ਲਹਿਰਾ ਜਾਖਲ ਵਾਲਾ ਰੋਡ ਰੋਡ ਦਾ ਪੁਲ ਹੈ ਜੀ, ਲਹਿਰੇ ਤੋਂ ਜਾਖਲ ਨੂੰ ਜਾਂਦੇ ਆ, ਉਹ ਤੋਂ ਆਲਮਪੁਰ ਤੱਕ ਘੱਟੋ ਘੱਟ ਦੋ ਢਾਈ ਕਿਲੋਮੀਟਰ ਹੈ।
ਤਾਂ ਮੈਂ ਐਵੇਂ ਹੈ ਆਪਣਾ ਸਿਸਟਮ। ਹੂੰ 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 ਹੂੰ
ਉਹ 'ਚ ਭੈਣ ਸੂਈ ਨਹੀਂ ਥੱਲੇ ਜਾ ਸਕਦੀ।
ਬਸ ਠੀਕ ਹੈ। मैं थोड़ा मैं देख के आना जाके, आप देख के आना, बेसिकली मैं आप देख के आऊँगा जाके।
ਇਹ ਹੁਣ ਆ ਆ ਦੱਸਿਓ, ਇਹ ਕਿੱਥੇ ਜੇ ਪਾਈ ਹੋਈ ਹੈ ਮੈਂ, ਆ ਦੱਸੋ, ਇਹ ਇਹ ਜਾਖਲ ਰੋਡ ਤੇ ਖੜ ਕੇ ਦਿਖੂਗਾ ਤੁਹਾਨੂੰ।
हम्म हम्म मैं सिख में देखूंगा, कोई नहीं, जाकर तो मैं लिख ली।
ਇਹ ਆ ਦੇਖੋ, ਹੈਗਾ ਕਿਤੇ ਸਾਹ ਆਉਂਦਾ?
मैं देख नहीं तो ठीक है, बिल्कुल ठीक है।
ਇਹ ਦੱਸੋ, ਇਹ ਡਰੇਨ ਵੈਸੇ ਕਿਤੇ ਪੁਆਇੰਟ ਹੈ ਕੋਈ ਸਫਾਈ ਹੈ?
नहीं है नहीं सफाई, नहीं सफाई है नहीं, ये मशीन है जी।
ਇਹ ਇਹ ਇੱਥੇ ਮਸ਼ੀਨ ਆਈ ਹੋਈ ਹੈ? ਐਵੇਂ ਬਕਵਾਸ ਮਾਰੀ ਜਾਵੇ ਬੰਦਾ ਬੈਠਾ ਹੈ।
नहीं नहीं, ਇਹ ਮਸ਼ੀਨ ਇਹ ਇਹ ਕਿੱਥੇ ਦਾ ਪੁਆਇੰਟ ਹੈ?
ਇਹ ਵੀ ਹੈਗਾ ਲਹਿਰਾ ਲਿੰਕ ਦੀ ਹੈ।
ਇਹ ਕਿੱਥੇ ਦਾ ਪੁਆਇੰਟ ਹੈ? ਲੈ ਲਿੰਕ ਦੇ ਹੈ, ਠੀਕ ਹੈ।
ਹਾਂ, ਹੁਣ ਤੁਸੀਂ ਦੱਸੋ ਇਹ ਇੱਥੇ ਕੀ ਹੈਗਾ? ਇਹਦੇ ਆਲੇ ਦੁਆਲੇ ਕੁਦਰਤੀ ਨਾ ਬੂਟੀ ਹੈ, ਕੁਝ ਨਹੀਂ ਹੈਗਾ।
ਕੁਛ ਨਹੀਂ ਹੈ।
ਮਸ਼ੀਨ ਗਈ ਹੁੰਦੀ ਜੇ ਇਹ ਤਾਂ ਕੱਢਦੀ ਨਾ ਕਿਤੇ ਕੋਈ ਚੇਪਾ ਕੱਢੇ ਤਾਂ ਐਸਡੀਓ ਸਾਹਿਬ ਤੁਸੀਂ, ਅਸੀਂ ਵੀ ਯਾਰ ਕਿਸਾਨ ਆ, ਇੱਥੋਂ ਇੱਕ ਮਿੱਟੀ ਦਾ ਡੇਗਦੀ ਉਹ ਵੀ ਸਾਹਮਣੇ ਦਿੰਦਾ ਹੈ।
ਇਹ ਤਾਂ ਕਰਤੇ, ਬਿਲਕੁਲ ਕਰ ਦੇ ਜੀ, ਬਿਲਕੁਲ ਕਰ ਦੇ ਮਸ਼ੀਨ। ਨਹੀਂ, ਮੈਨੂੰ ਤਾਂ ਪਤਾ ਹੈ। ਹਾਂ, ਹਫਤੇ ਦਸ ਦਿਨ ਦਾ ਕੁਛ ਨਹੀਂ ਕਰਦਾ।
ਫਿਰ ਹਾਂ ਨਾ ਕੋਈ ਸੇਵਾ ਨਹੀਂ।
ਇੱਕ ਬੇਨਤੀ ਹੈ ਜੀ ਮੇਰੀ, ਮੇਰੇ ਲਾਇਕ ਕੋਈ ਸੇਵਾ ਮੈਨੂੰ ਦੱਸੋ, ਠੀਕ ਹੈ? ਪਰ ਸਰ ਮੇਰਾ ਕੁਛ ਨਾ ਹੋਵੇ, ਮੈਨੂੰ ਮੈਨੂੰ ਬਚਾ ਕੇ ਚੱਲੋ।
ਹਾਂ, ਨਹੀਂ ਚੱਲੂਗਾ, ਸਾਹਮਣੇ ਹੀ ਦਿਖਾਵਾਂਗੇ।
ਨਹੀਂ, ਕੀ ਤੁਸੀਂ ਨਿਊਜ਼ ਤੇ ਲਾਓਗੇ?
ਹੈ ਨਿਊਜ਼ ਤੋਂ ਬਿਨਾਂ ਕਿਵੇਂ ਚੱਲੂਗਾ?
ਨਿਊਜ਼ ਤੇ ਲਾਓਗੇ?
ਸਾਹਿਬ, ਐਸਡੀਓ ਸਾਹਿਬ, ਮੇਰਾ ਆਪਣਾ ਨਹੀਂ ਇਹ ਤਾਂ ਇਹ ਤਾਂ ਮੈਂ ਤੈਨੂੰ ਮੈਂ ਤਾਂ ਕੋਈ ਬੰਦਾ ਆਪਣੇ ਕਨੀ ਐ ਨਹੀਂ ਕਰ ਸਕਦਾ ਛੇਤੀ।
ਔਖਾ ਹੋਏਗਾ, ਹੋਰ ਤਾਂ ਮੈਨੂੰ ਕੀ ਔਖਾ ਹੋਣਾ, ਕਰ ਲਓ ਫਿਰ ਜੇ ਮੈਂ ਔਖਾ ਕਰਨਾ। ਪੁੱਛ ਰਿਹਾ ਕਿੰਨੇ ਕੁ- ਨਾ ਨਾ, ਠੀਕ ਹੈ, ਉਹ ਤਾਂ ਮੈਨੂੰ ਪਤਾ ਹੀ ਤੁਹਾਡਾ ਤਾਂ ਮੈਨੂੰ ਸੁਣਿਆ ਮੈंने,
ਨਾ ਨਾ ਨਾ, ਹੁਣ ਇੱਕ ਤਿੰਨ ਦੋ ਤਿੰਨ ਜੁਲਾਈ ਤੋਂ ਤਾਂ ਠੇਕੇ ਹੋ ਗਏ ਨਾ, ਸੁਣ ਤਾਂ ਲਓ, ਦੋ ਤਿੰਨ ਤੋਂ ਤਾਂ ਹੋ ਗਏ।
ਤੁਹਾਨੂੰ ਸਾਰਾ ਪਤਾ ਹੀ ਹੈ। ਹਾਂਜੀ,
ਵੈਸੇ ਤਾਂ ਇਹ ਮੇਰੇ ਖਿਆਲ ਦਸ ਜੂਨ ਤੋਂ ਪਹਿਲਾਂ ਹੀ ਹੁੰਦਾ, ਬਰਸਾਤਾਂ ਤੋਂ ਪਹਿਲਾਂ ਸਫਾਈ ਹੋਣੀ ਹੋ ਗਏ, ਠੇਕੇ ਲੇਟ ਹੋ ਗਏ।
ਬੈਸਟ ਜੀ, ਹਾਂ, ਇਹ ਠੇਕੇ ਲੇਟ ਹੋਇਆ, ਠੇਕੇ ਲੇਟ ਹੋਇਆ,
ਪਰ ਹੁਣ ਵੀ ਤਿੰਨ ਜੁਲਾਈ ਨੂੰ ਅੱਜ ਇੱਕ ਮਹੀਨਾ ਵੀਹ ਦਿਨ ਹੋ ਗਏ, ਵੀਹ ਬਾਈ ਦਿਨ ਹੋ ਗਏ, ਸਫਾਈ ਹਜੇ ਵੀ ਨਹੀਂ ਹੋਈ।
ਵੀਹ ਦਿਨ ਬਾਈ ਦਿਨ ਹੋ ਗਏ। ਹਾਂ,
ਤੁਸੀਂ ਕੀ ਸਾਈਟ ਚੈੱਕ ਇਨ ਕੀਤੀ ਕਦੇ ਕੋਈ ਡਰੇਨ? ਪੁਲਾਂ ਦੀ ਦੇਣ ਲੱਗ ਰਹੀ ਇਕੱਲੇ ਇਕੱਲੇ ਪੁਲ ਤੋਂ।
ਮੈਂ ਚੈੱਕ ਕਰਦਾ ਜਾ ਕੇ ਜੀ, ਹੁਣ ਮੈਨੂੰ ਨਹੀਂ ਪਤਾ ਸੀਗਾ। ਮੈਨੂੰ ਹਜੇ ਜੇਈ ਨੇ ਵੀ ਇਹੀ ਕਿਹਾ ਕਿ ਸਰ ਥੋੜੀ ਥੋੜੀ ਸਫਾਈ ਰਹਿ ਗਈ। ਉਹਨੇ ਦੱਸਿਆ ਮੈਨੂੰ ਬੁਰਜੀਆਂ ਦੋ ਚਾਰ। ਆਹ ਦੇਖੋ ਮੈਸੇਜ ਆਇਆ ਸਰ ਮੈਨੂੰ, ਮੈਂ ਤੁਹਾਨੂੰ ਐਂ ਕਹਾਂ, ਤੁਹਾਡੇ ਮੈਸੇਜ ਤੋਂ ਬਾਅਦ ਮੈਂ ਜੇਈ ਨੂੰ ਮੈਸੇਜ ਕੀਤਾ।
ਹੂੰ ਹੂੰ ਹੂੰ
ਠੀਕ ਹੈ ਜੀ, ਆ ਜਾਈਏ ਮੇਰਾ। ਉਹਨੇ ਮੈਨੂੰ ਦੱਸਿਆ ਕਿ ਲਹਿਰਾ ਲਿੰਕ ਦੀਆਂ ਦਸ ਬੁਰਜੀਆਂ ਪੈਂਡਿੰਗ ਹੈ, ਲਹਿਰਾ ਮੇਨ ਦੀਆਂ ਵੀ ਦਸ ਬੁਰਜੀਆਂ ਪੈਂਡਿੰਗ ਹੈ।
ਦਸ ਬੁਰਜੀਆਂ ਮਤਲਬ ਕਿੰਨਾ ਹੁੰਦਾ ਇਹ
ਤਿੰਨ ਕਿਲੋਮੀਟਰ, ਤਿੰਨ ਕਿਲੋਮੀਟਰ, ਤਿੰਨ ਸਾਢੇ ਤਿੰਨ ਕਿਲੋਮੀਟਰ ਪੈਂਡਿੰਗ ਹੈ।
ਹੈ?
ਉਸਨੇ ਮੈਨੂੰ ਇੰਨੀ ਗੱਲ ਕਹੀ ਹੈ, ਕਿਹਾ ਉਸਨੇ ਮੈਨੂੰ।
ਹੂੰ ਅੱਜ ਪੱਚੀ ਅਗਸਤ ਤੋਂ ਬਾਅਦ।
ਹਾਂਜੀ, ਚਲੋ ਛੱਡੋ ਤੁਸੀਂ, ਮੈਂ ਜੋ ਐਕਚੁਅਲ ਤੁਹਾਨੂੰ ਦੱਸ ਰਿਹਾ ਜੋ ਮੈਨੂੰ ਜੇਈ ਨੇ ਕਿਹਾ, ਠੀਕ ਹੈ ਜੀ।
ਹੂੰ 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 ਹੂੰ
ਤਿੰਨ ਕਿਲੋਮੀਟਰ ਪੈਂਡਿੰਗ ਤੇ ਕਹਿੰਦਾ ਬਾਕੀ ਸਾਰੀ ਸਫਾਈ ਹੋ ਰੱਖੀ ਹੈ। ਉਸਨੇ ਮੈਨੂੰ ਇਹ ਰਿਪੋਰਟ ਦਿੱਤੀ ਹੈ, ਸੌ ਪਰਸੈਂਟ ਹੀ ਰਿਪੋਰਟ ਦਿੱਤੀ ਹੈ ਉਸਨੇ ਮੈਨੂੰ।
ਹੂੰ ਹੂੰ ਹੂੰ
ਹੁਣ ਜੇ ਤੁਹਾਨੇ ਪੁਆਇੰਟ ਕਿਹਾ, ਮੈਂ ਜਾ ਕੇ ਚੈੱਕ ਕਰਕੇ ਆਉਂਗਾ, ਠੀਕ ਹੈ।
ਜਿਹੜੇ ਮਰਜ਼ੀ ਕਰ ਲਓ ਚੈੱਕ, ਆਪਾਂ ਨੇ ਕਿਹੜਾ।
ਬਟ ਮੈਨੂੰ ਤਾਂ ਇੱਕ ਬੇਨਤੀ ਹੈ ਬਸ ਕਿ
ਮੈਂ ਇੱਧਰ ਇੱਧਰ ਗਿਆ, ਮੈਂ ਬਰੇਟੇ ਕੰਮ ਗਿਆ ਗਿਆ।
ਮੇਰੇ ਇੱਕ ਬੇਨਤੀ ਹੈ, ਜੇ ਇਹ ਗੱਲਾਂ ਸੱਚ ਹੈ, ਮੈਂ ਦੇਖ ਕੇ ਆ ਕੇ ਫਿਰ ਗੱਲ ਕਰਾਂਗਾ ਫਾਈਨਲ ਤਾਂ, ਠੀਕ ਹੈ ਜੀ।
ਨਾ ਝੂਠ ਬੋਲਣ ਦੀ ਮੈਨੂੰ ਕੀ ਲੋੜ ਹੈ ਜੀ?
ਨਾ ਤੁਹਾਨੂੰ ਤਾਂ ਕੀ ਲੋੜ ਹੈ ਗੱਲ ਤਾਂ, ਫਿਰ ਗੱਲ ਕੀ ਕਰਨੀ ਹੈ, ਮੈਨੂੰ ਤਾਂ ਮੋਟੀ ਗੱਲ ਦੱਸੋ
ਨਹੀਂ ਕੋਈ ਗੱਲ ਨਹੀਂ, ਤੁਸੀਂ ਚੈੱਕ ਕਰਾਓ, ਸਫਾਈ ਕਰਾਓ ਬਸ, ਉਹਨੂੰ ਕਹਿ ਬਸ ਸਫਾਈ ਹੋਵੇ, ਠੀਕ ਹੈ ਨਾ?
ਬਸ। ਠੀਕ ਹੈ, ਗੱਲ ਖਤਮ ਇੱਕ। ਹਾਂ ਬਸ ਠੀਕ ਹੈ, ਠੀਕ ਹੈ। ਲਾਈਕ ਕਿਸੇ ਵੀ ਤਾਈ ਦੀ ਕੋਈ ਸੇਵਾ ਹੈ, ਉਹ ਤੁਸੀਂ ਮੈਨੂੰ ਜਦ ਮਰਜ਼ੀ ਦੱਸ ਦੇਣੀ ਹੈ, ਕੋਈ ਮਾਈਨਿੰਗ ਦੀ, ਕਿਸੇ ਹੋਰ ਚੀਜ਼ ਦੀ, ਠੀਕ ਹੈ ਜੀ।
ਨਹੀਂ ਕੋਈ ਕੋਈ ਕਾਸੇ ਦਾ ਨਹੀਂ ਜੀ, ਆਪਾਂ ਨੇ ਕੀ ਕਰਨਾ।
ਨਹੀਂ ਤਾਂ ਫਿਰ ਕੋਈ ਕੰਮ ਹੀ ਹੁੰਦਾ ਬੰਦੇ ਨੂੰ।
ਹੂੰ
ਤੇ ਬਸ ਇੱਕ ਮੇਰੀ ਦੁਆਰ ਤੋਂ ਬੇਨਤੀ ਹੈ, ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਸਫਾਈ ਤੁਹਾਡੀ ਮੈਂ ਕਰਾਉਂਗਾ।
ਫਿਰ ਮੇਰੇ ਲਈ ਹੱਲ ਕੀ ਹੈ? ਫਿਰ ਮੈਂ ਹੋਰ ਕੀ ਕਰ ਸਕਦਾ ਇਹਦਾ? ਮੈਂ ਖਾ ਕੇ ਪਟੜੀਆਂ ਦੇ ਧੱਕੇ ਮੋਟਰਸਾਈਕਲ ਤੇ ਮੈਂ ਉਹਨਾਂ ਨੂੰ ਲੈ ਕੇ ਘਰੇ ਸੌਂ ਜਾ।
ਰਾਹ ਦੱਸੋ।
ਮੈਂ ਪੈਸੇ ਵੀ ਨਹੀਂ ਲੈਂਦਾ ਕਿਸੇ ਤੋਂ, ਆਫਰਾਂ ਆਉਂਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਮੈਂ ਆਪਦਾ ਨਾਮ ਨਾ ਬਣਾਵਾਂ ਘੱਟੋ ਘੱਟ, ਜਦੋਂ ਮੈਂ ਕਵਰੇਜ ਵੱਖਰੀ ਕਵਰੇਜ ਹੁੰਦੀ ਹੈ, ਲੋਕਾਂ 'ਚ ਚਰਚਾ ਹੁੰਦੀ ਵੀ ਅਗਲਾ ਕਹਿੰਦਾ ਯਾਰ ਉਹ ਪੱਤਰਕਾਰ ਹੈ ਜੇ ਹੈਗਾ।
ਪਤਾ ਗੱਲ ਕੀ ਹੈ ਜੀ, ਹਰ ਇੱਕ ਚੀਜ਼ 'ਚ ਦੇਖੋ, ਹਰ ਇੱਕ ਚੀਜ਼ ਤੋਂ ਅਸੀਂ ਪੈਸੇ ਨਹੀਂ ਲੈਂਦੇ, ਹਰ ਇੱਕ ਚੀਜ਼ ਤੋਂ ਤੁਸੀਂ ਨਾਮ ਨਹੀਂ ਬਣਾਉਣਾ।
ਹੂੰ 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 ਹੂੰ
ਇਹ ਨਹੀਂ ਕਿ ਅਸੀਂ ਤਾਂ ਨੀ ਲੈਂਦੇ ਪੈਸੇ ਕਿ ਸਾਨੂੰ ਫਿਰ ਦਿੰਦਾ ਨਹੀਂ।
ਨਹੀਂ, ਇਹ ਤਾਂ ਬਹੁਤ ਵੱਡੀ, ਇਹ ਰਿਲੇਟਡ ਤਾਂ ਕਿਸਾਨਾਂ ਦੇ ਨਾਲ ਹੋ ਗਈ ਨਾ।
ਸੁਣੋ ਮੇਰੀ ਗੱਲ, ਬੇਨ ਬੇਨ ਸੁਣੋ ਮੇਰੀ ਨਾ, ਮੈਂ ਤੁਹਾਨੂੰ ਗੱਲ ਦੱਸਾਂ, ਹਰ ਇੱਕ ਚੀਜ਼ ਤੋਂ ਅਸੀਂ ਪੈਸੇ ਨਹੀਂ ਲੈਂਦੇ, ਹਰ ਇੱਕ ਚੀਜ਼ 'ਚੋਂ ਤੁਸੀਂ ਨਾਮ ਨਹੀਂ ਕਮਾਉਣਾ, ਠੀਕ ਹੈ?
ਹੂੰ ਹੂੰ
ਥੋੜੀ ਥੋੜੀ ਮਾੜਾ ਮੋਟਾ ਜੇ ਕੋਈ ਬੇਨਤੀ ਕਰਦਾ ਉਹਦੇ ਮੰਨ ਲੈਣਾ ਚਾਹੀਦੀ। ਮੈਂ ਤਾਂ ਇੰਨੀ ਗੱਲ।
ਹੁਣ ਇਹ 'ਚ ਇਹ 'ਚ ਹੈ ਹੀ ਕੱਖ ਨਹੀਂ।
ਕਿਸ 'ਚ
ਜੇ ਕੁਝ ਹੁੰਦਾ, ਸਫਾਈ ਹੁੰਦੀ, ਫਿਰ ਤਾਂ ਬੰਦਾ ਕਹਿ ਦੇ। ਮੈਂ ਤੁਹਾਨੂੰ ਕਹਿੰਦਾ ਜ਼ਮੀਨ ਭੈਣ ਕੁਝ ਵੀ ਨਹੀਂ ਲਾਇਆ ਹੋਇਆ।
ਨਹੀਂ, ਚਲੋ ਕੋਈ ਗੱਲ ਨਹੀਂ, ਜੇ ਮੈਂ ਤੁਹਾਨੂੰ ਮੈਨੂੰ ਇਹ ਦੱਸ ਦਿਓ।
ਇਹ ਤਾਂ ਮੈਂ ਤੁਹਾਨੂੰ ਦੱਸਦਾ ਵੀ ਘੱਟੋ ਘੱਟ ਐ ਲਾ ਲਓ, ਜੇ ਤੁਹਾਡਾ ਚਾਲੀ ਲੱਖ ਦਾ ਠੇਕਾ ਹੈ, ਇਹ 'ਚ ਖਰਚੀ ਜ਼ੋਰ ਮਾਰ ਕੇ ਕਹਿੰਦਾ ਮੈਂ ਅੱਜ ਤੱਕ ਵੱਧ ਤੋਂ ਵੱਧ ਪੰਜ ਸੱਤ ਲੱਖ ਖਰਚਿਆ ਹੋਇਆ ਇਹ ਤੇ।
ਹੂੰ ਹੂੰ ਚਲੋ ਮੈਨੂੰ ਨਹੀਂ ਪਤਾ, ਦੇਖੋ ਖਰਚੇ ਦੀ ਮੈਨੂੰ ਪਤਾ ਨਹੀਂ, ਖਰਚੇ ਦੀ ਮੈਨੂੰ ਨਹੀਂ ਪਤਾ, ਦੇਖੋ ਗੱਲ ਖਰਚੇ ਦਾ ਆਪਾਂ ਹਾਂ।
ਨਹੀਂ, ਮੈਂ ਤੁਹਾਨੂੰ ਪਤਾ ਮਸ਼ੀਨ ਪਤਾ ਕੀ ਹੁੰਦਾ ਜੀ ਮਸ਼ੀਨ ਦਾ, ਜਿਵੇਂ ਤੁਸੀਂ ਦੱਸਤਾ ਸਵਾ ਦੋ ਲੱਖ ਦਾ, ਜੇ ਮਹੀਨ ਮੈਂ ਕਹਿੰਦਾ ਵੱਧ ਤੋਂ ਵੱਧ ਮਹੀਨਾ ਮਸ਼ੀਨ ਚਲਾਈ ਹੈ, ਸਮਝ ਗਏ?
ਹੂੰ ਸੋ ਠੀਕ ਹੈ, ਤੇਲ ਲੱਗ ਗਿਆ, ਆਪਰੇਟਰ ਅੱਡ ਹੈ। ਚਲੋ ਮੰਨ ਲਓ ਜੀ ਗੱਲ, ਮੈਨੂੰ ਪਤਾ ਨਹੀਂ ਕਿ
ਸਮਝ ਗਏ ਨਾ? ਮੈਂ ਇੱਕੇ ਮਸ਼ੀਨ ਤੇ ਵੱਧ ਮਸ਼ੀਨਾਂ ਨਹੀਂ ਚੱਲੀਆਂ। ਨਾ ਨਾ ਨਾ।
ਚਲੋ ਮੈਨੂੰ ਨਹੀਂ ਮਸ਼ੀਨਾਂ ਦਾ, ਮੈਂ ਮਸ਼ੀਨਾਂ ਤਿੰਨ ਸੀਗੀਆਂ ਜੀ ਪਹਿਲਾਂ, ਮੈਂ ਆਪ ਦੇਖੀਆਂ ਤਿੰਨ ਮਸ਼ੀਨਾਂ ਦਾ ਕੰਮ ਕਰਦੀਆਂ।
ਹੂੰ
ਮੈਂ ਸੱਚ ਬੋਲਾਂਗਾ, ਝੂਠ ਨਹੀਂ ਕਹਿੰਦਾ।
ਹੂੰ
ਇੱਕ ਮਸ਼ੀਨ ਲੱਗੀ ਹੋਈ ਸੀ ਦਿੜਬੇ ਤੋਂ ਲਹਿਰਾ, ਇੱਕ ਲਹਿਰੇ ਵਾਲੇ ਵਿੱਚ, ਇੱਕ ਲਹਿਰਾ ਲਿੰਕ ਟੈਂਕ ਤੇ, ਤਿੰਨ ਮਸ਼ੀਨ।
ਹੂੰ ਬਸ ਉਹ ਭਜਾਤੀਆਂ, ਉਹਦੀ ਭਜਾਈ ਦਿੱਤੀਆਂ ਜਦੋਂ ਇਹਨੂੰ ਹੋ ਗਿਆ ਪਾਣੀ ਪੂਣੀ ਦਾ ਨਾ ਵੀ ਪਤਾ ਨਹੀਂ ਮੀਂਹ ਤਾਂ ਟੱਪ ਗਿਆ ਮੌਸਮ ਮੌਨਸੂਨ ਦਾ, ਸਮਝ, ਇਹ ਭਜਾ ਭਜੂਏ ਦਿੱਤੀਆਂ ਬਸ।
ਨਹੀਂ ਨਹੀਂ, ਅੱਛਾ ਅੱਛਾ ਜੀ। ਹੁਣ ਦੱਸੋ ਮੈਨੂੰ ਤਾਂ ਹੱਲ ਦੱਸੋ, ਮੈਨੂੰ ਤਾਂ ਹੱਲ ਤਾਂ ਕਰਨਾ ਹੈ ਤੁਹਾਡੇ ਕੋਲ।
ਬਸ ਹਾਲ ਤਾਂ ਮੈਂ ਤੁਹਾਨੂੰ ਕਹਤਾ, ਤੁਸੀਂ ਕਹਿੰਦੇ ਮੈਂ ਖਬਰ ਨਾ ਲਾ, ਮੈਂ ਮੈਂ ਤੁਹਾਨੂੰ ਕੁਝ ਨਹੀਂ ਕਿਹਾ।
ਮੇਰਾ ਤਾਂ ਹੱਲ ਮੇਰਾ ਤਾਂ ਹੱਲ ਇਹੀ ਹੈ ਜੀ, ਮੇਰਾ ਤਾਂ ਹੱਲ ਇੱਕੋ ਹੀ ਹੈ। ਮੈਂ ਤੁਹਾਨੂੰ ਹੱਲ ਦੱਸ, ਤੁਸੀਂ ਮੈਨੂੰ ਹੱਲ ਦੱਸ ਦਿਓ ਤੁਹਾਡਾ ਹੱਲ ਕਿਵੇਂ ਹੈ। ਹੱਲ ਆਪਾਂ ਕਰ ਲਾਂਗੇ। ਦੇਖੋ ਮੈਂ ਤਾਂ ਪੂਰੀ ਸਫਾਈ ਕਰਨਾ, ਸਫਾਈ ਕਰਾ ਦਾਂਗਾ ਪੂਰੀ, ਪੂਰੀ ਕੋਸ਼ਿਸ਼ ਕਰਾਂਗਾ ਸਫਾਈ ਦੀ ਕਰਾਉਣ ਦੀ। ਦਸ ਦਸ ਦਿਨ ਦੋ ਮਿੰਟ ਤਾਂ ਪੂਰੀ ਕੋਸ਼ਿਸ਼ ਕਰਾਂਗਾ ਸਫਾਈ ਕਰਾਉਣ ਦੀ।
ਐਸ ਡੀ ਸਾਹਿਬ, ਮੈਨੂੰ ਦੱਸੋ, ਤੁਸੀਂ ਕਹਤਾ ਵੀ ਨਾ ਕਰਾਂ, ਤੁਸੀਂ ਆ ਗਏ, ਚਲੋ ਤੁਹਾਨੂੰ ਤਸੱਲੀ ਕਰਾਤੀ ਸਾਰਾ ਕੁਝ।
ਹਾਂ ਹਾਂ, ਹਾਂਜੀ ਹਾਂਜੀ।
ਉਹ ਠੇਕੇਦਾਰ ਕੁਝ ਕਹਿੰਦਾ, ਤੁਹਾਨੂੰ ਦਿਖਾਤਾ ਵੀ ਭਾਈ ਆਹ ਕੁਛ ਹੈਗਾ ਦੜਬੇ ਤੱਕ ਦਾ।
ਹੂੰ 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 ਬਿਲਕੁਲ ਜੀ।
ਵੈਸੇ ਮੇਰਾ ਦਿਖਾਉਣ ਦਾ ਫਰਜ਼ ਨਹੀਂ ਹੈਗਾ ਇਹ, ਮੇਰਾ ਮੇਰਾ ਇਹ ਫਰਜ਼ ਨਹੀਂ।
ਨਹੀਂ ਪਰ ਜੀ ਮੈਂ ਤੁਸੀਂ ਤਾਂ ਦਿਖਾਇਆ, ਉਹ ਤੁਸੀਂ ਮੈਂ ਆਇਆ, ਤੁਸੀਂ ਤਾਂ ਦਿਖਾਇਆ,
ਬਸ ਤੁਹਾਡੀ ਤੁਸੀਂ ਕਹਤਾ, ਚਲੋ ਫੋਨ ਤੇ ਕਹਤਾ ਮੈਂ ਆਉਣਾ, ਮੈਂ ਤੁਹਾਨੂੰ ਤਸੱਲੀ ਕਰਾਉਣ ਵਾਸਤੇ ਦਿਖਾਤਾ
ਹੂੰ ਹੂੰ ਮੈਂ ਠੀਕ ਹੈ। ਮੈਨੂੰ ਤਾਂ ਹੱਲ ਦੱਸੋ, ਮੈਂ ਹੱਲ ਤੁਹਾਡੀ ਗੱਲ ਹੱਲ
ਹੈ। ਹਾਲੇ ਤਾਂ ਮੈਨੂੰ ਦੱਸੋ ਤੁਸੀਂ ਵੀ ਮੈਂ ਮੇਰੇ ਲਵੇ ਕਵਰੇਜ ਕਰਨ ਤੋਂ ਬਿਨਾਂ ਕੀ ਹੈਗਾ।
ਨਹੀਂ, ਇੱਕ ਕਰ ਇੱਕ ਛੱਡ ਦੋਗੇ ਕੀ ਫਰਕ ਪੈ ਜੂ? ਮੈਂ ਤਾਂ ਇੰਨੀ ਗੱਲ ਹੈ, ਮੇਰੇ ਤਾਂ ਮੇਰੇ ਤਾਂ ਇੰਨੀ ਕੁ ਬੇਨਤੀ ਹੈ, ਉਹ ਵੀ ਕੱਲ ਇੰਨੀ ਕੁ ਬੇਨਤੀ ਹੈ ਮੇਰੇ ਤਾਂ, ਬਾਕੀ ਤੁਸੀਂ ਦੱਸੋ।
ਚਲ ਮੈਂ ਪੇਜ ਤੇ ਕਰ ਲੈਣਾ ਆਪਦੇ ਵਾਲੇ ਤੇ, ਹੋਰ ਨਹੀਂ ਬੁਲਾਉਂਦੇ ਪੱਤਰਕਾਰਾਂ ਨੂੰ।
ਜੇ ਤੁਸੀਂ ਜੇ ਪੇਜ ਤੇ ਕਰੋਗੇ ਉਹ ਕਿਹੜਾ ਨਹੀਂ ਕਰੇ ਇੱਕ ਤੇ ਜਿਹੜਾ ਗੱਲ ਤਾਂ ਉਹੀ ਹੈ, ਗੱਲ ਤਾਂ ਉਹੀ ਹੈ, ਤੁਸੀਂ ਇੱਕ ਜਗ੍ਹਾ ਕਰਤੀ ਜੇ ਤੁਸੀਂ ਆਪਣੇ WhatsApp ਤੇ ਪਾ ਦਿਓ ਤਾਂ ਲੋਕਾਂ ਨੇ ਚੱਕ ਲੈਣਾ ਇਹਦਾ।
ਇਹ ਇਹ ਤਾਂ ਇਹ ਤਾਂ ਇਹ ਤਾਂ ਜੇ ਹਾਂ ਹੂੰ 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 ਹੂੰ
ਤੁਹਾਨੂੰ ਕਿਹੜਾ ਕੋਈ ਤੁਹਾਨੂੰ ਕਿਹੜਾ ਤੁਸੀਂ ਤੁਸੀਂ ਕਿਹੜਾ ਤੁਹਾਡੇ ਪੇਜ ਤੇ ਇੰਨੇ ਲੋਕ ਤੁਹਾਨੂੰ ਜਾਣਦੇ ਆ। ਗੱਲ ਤਾਂ ਇਹ ਹੈ ਨਾ।
ਚੱਲ ਕਰ ਲੈਣ ਦੇ, ਕੁਝ ਨਹੀਂ ਹੁੰਦਾ।
ਉਹ ਤੇ ਗੱਲ ਕੀ ਹੈ, ਤੁਹਾਨੂੰ ਨਹੀਂ ਕੁਝ ਹੁੰਦਾ ਨਾ ਇਹਨਾਂ ਨੂੰ ਕੁਝ ਹੋਣਾ, ਤੁਸੀਂ ਇਹ ਗੱਲ ਸਮਝੋ।
ਹੂੰ ਚਲੋ ਦੇਖਦੇ, ਕੋਈ ਗੱਲ ਨਹੀਂ, ਚਾਹ ਤਾਂ ਲੈ ਲੈਂਦੇ।
ਦੇਖਦੇ ਨਹੀਂ, ਦੇਖਦੇ ਨਹੀਂ ਕਰਨੀ, ਦੇਖਦੇ ਨਹੀਂ ਕਹਿਣਾ।